A I ਨੇ ਤੁਹਾਡੀ ਥਾਂ ਲੈ ਲੈਣੀ ਹੈ, ਲੇਬਰਸ ਖਤਮ, ਜਿੰਨੀਆਂ EMPLOYMENT ਦੀਆਂ ਨੌਕਰੀਆਂ ਖਤਮ।
ਕੋਈ ਰਿਐਲਿਟੀ ਨਹੀਂ ਹੈ ਕਿ A I ਜਦੋਂ ਮਾਰਕੀਟ 'ਚ ਆ ਜਾਊਗਾ, ਉਹ ਜੌਬ ਰਿਪਲੇਸ ਕਰੂਗਾ ਜਾਂ ਬੰਦੇ ਕੱਢੇ ਜਾਣਗੇ।
ਹੂੰ ਹੂੰ
ਤੇ ਜਦੋਂ ਤੱਕ ਤੁਸੀਂ ਨਵੀਂ ਚੀਜ਼ਾਂ ਮਾਰਕੀਟ 'ਚ ਆ ਰਹੀਆਂ ਉਹ ਨਹੀਂ ਸਿੱਖੋਗੇ, ਤਾਂ ਤੁਹਾਨੂੰ ਡਰ ਹੀ ਰਹੂਗਾ।
ਬਿਲਕੁਲ ਠੀਕ।
ਸਾਇੰਟਿਸਟ ਨੇ ਇੱਕ ਚੀਜ਼ ਬਣਾਈ ਹੈ ਕਿ ਕੰਪਿਊਟਰ ਵੀ ਲਰਨ ਕਰ, ਜਿਸ ਤਰ੍ਹਾਂ ਹਿਊਮਨ ਬ੍ਰੇਨ ਕੰਮ ਕਰ ਰਿਹਾ ਹੈ, ਉਸੇ ਤਰ੍ਹਾਂ ਕੰਪਿਊਟਰ ਕੰਮ ਕਰਦਾ।
ਹੂੰ
ਤੇ ਸਾਈਬਰ ਜਿਹੜਾ ਵਰਡ ਹੈ, cyber security, cyber means internet, security, each and everything is on on internet, ਤੇ ਉਹਦੀ ਸਿਕਿਉਰਿਟੀ ਵੀ ਹੋਣੀ ਜ਼ਰੂਰੀ।
ਹੂੰ ਉੱਥੇ ਹੈ। ਹੂੰ ਬਿਲਕੁਲ ਠੀਕ ਹੈ,
ਜੇ ਅਸੀਂ ਉਹਨੂੰ ਸਿਕਿਉਰ ਨਹੀਂ ਕਰਾਂਗੇ, ਜੇ ਘਰ ਖੁੱਲਾ ਛੱਡ ਕੇ ਚਲੇ ਜਾਵਾਂਗੇ, ਤਾਂ ਫਿਰ ਇਹ ਨਹੀਂ ਕਹਿ ਸਕਦੇ ਕਿ ਜੀ ਚੋਰੀ ਹੋ ਗਈ।
ਠੀਕ। ਹੂੰ ਸਿਟੀ ਗਰੁੱਪ ਹਮੇਸ਼ਾ ਦੀ ਤਰ੍ਹਾਂ ਜਿਹੜਾ ਹੈ ਕਿ ਉਹ ਸਭ ਤੋਂ ਅੱਗੇ ਰਹਿਣ ਵਾਸਤੇ ਦਿਨ ਰਾਤ ਕੋਸ਼ਿਸ਼ਾਂ ਕਰਦਾ ਪਿਆ। ਅੱਜ ਮੈਂ ਸਿਟੀ ਕੈਂਪਸ ਮਕਸੂਦਾ ਵਿਖੇ ਜਿਹੜਾ ਮੌਜੂਦ ਹਾਂ, ਬਹੁਤ ਖਾਸ ਤੇ ਬਹੁਤ ਹੀ ਇੰਟਰਸਟਿੰਗ ਇੱਕ ਜਿਹੜੇ ਟੌਪਿਕ ਦੇ ਉੱਤੇ ਅੱਜ ਤੁਹਾਡੇ ਨਾਲ ਜਿਹੜੀ ਕਿ ਗੱਲਬਾਤ ਲੈ ਕੇ ਹਾਜ਼ਰ ਹੋਇਆ। ਮੇਰੇ ਨਾਲ ਡਾਇਰੈਕਟਰ ਸਿਟੀ ਗਰੁੱਪ ਡਾਕਟਰ ਅਨੁਰਾਗ ਸ਼ਰਮਾ ਮੌਜੂਦ ਨੇ। ਅੱਜ ਗੱਲ ਕਰਾਂਗੇ artificialintelligence ਦੀ ਤੇ ਨਾਲ ਹੀ ਸਾਈਬਰ ਦੀ। ਇਹ ਦੋਨੋਂ ਜਿਹੜੇ ਟੌਪਿਕ ਨੇ ਉਹ ਅੱਜ ਦੇ ਸਮੇਂ 'ਚ ਬਹੁਤ ਜ਼ਰੂਰੀ ਨੇ। ਸਿੱਖਿਆ ਕਿਸੇ ਕੋਲੋਂ ਜਾਂਦਾ ਹੈ, ਕੋਈ ਸਿੱਖਣਾ ਚਾਹੁੰਦਾ, ਇਹ ਬਾਅਦ ਦੀ ਗੱਲ ਹੈ। ਸਭ ਤੋਂ ਜ਼ਰੂਰੀ ਹੈ ਇਸ ਬਾਰੇ ਜਾਣਕਾਰੀ ਹੋਣੀ, ਇਸ ਬਾਰੇ ਜਾਗਰੂਕਤਾ ਹੋਣੀ ਕਿ ਇਹ ਕਿਵੇਂ ਕੰਮ ਕਰਦਾ ਹੈ, ਕਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਇਹ ਤੁਹਾਡੇ ਵਾਸਤੇ ਲਾਹੇਵੰਦ ਜਿਹੜਾ ਕਿ ਸਾਬਿਤ ਹੋ ਸਕਦਾ ਹੈ। ਤੁਹਾਨੂੰ ਮੈਂ ਦੱਸ ਦਿਆਂ ਕਿ ਸਿਟੀ ਗਰੁੱਪ ਦੇ ਵਿੱਚ ਜਿਹੜਾ ਕਿ artificialintelligence ਤੇ ਸਾਈਬਰ ਦੇ ਨਾਲ ਸੰਬੰਧਿਤ ਪੜ੍ਹਾਈ ਵੀ ਕਰਾਈ ਜਾ ਰਹੀ ਹੈ, ਕੋਰਸਿਸ ਵੀ ਕਰਾਏ ਜਾ ਰਹੇ ਨੇ ਤੇ ਉਸ ਹਰੇਕ ਮੁਕਾਮ ਤੇ ਜੋ A I ਤੁਹਾਨੂੰ ਲੈ ਕੇ ਜਾਣਾ ਚਾਹੁੰਦਾ ਵੈ, ਉਸ ਵਾਸਤੇ ਵੀ ਜਿਹੜਾ ਕਿ ਉਹ ਮਦਦਗਾਰ ਤਰੀਕੇ ਦੇ ਨਾਲ ਤੁਹਾਨੂੰ ਗਾਈਡ ਕਰਨ ਵਾਸਤੇ ਦਿਨ ਰਾਤ ਮਿਹਨਤ ਕਰ ਰਿਹਾ ਹੈ। ਡਾਕਟਰ ਸਾਹਿਬ, ਸਵਾਗਤ P T C news.
Thank you so much ਜੀ, thank you so much.
ਸਭ ਤੋਂ ਪਹਿਲਾ ਸਵਾਲ ਮੇਰਾ ਡਾਕਟਰ ਸਾਹਿਬ, artificialintelligence ਹੈ ਕੀ ਚੀਜ਼?
ਸਰ ਦੇਖੋ, ਇਹ ਦੋ ਵਰਡਸ ਤੋਂ ਬਣਾ, ਇੱਕ ਆਰਟੀਫੀਸ਼ੀਅਲ, ਇੱਕ ਇੰਟੈਲੀਜੈਂਸ। ਜੇ ਆਪਾਂ ਐਜ਼ ਅ ਹਿਊਮਨ ਬੀਇੰਗ ਸਾਡੇ ਕੋਲ ਇੰਟੈਲੀਜੈਂਸ ਹੁੰਦੀ ਹੈ, ਆਪਾਂ ਹਰ ਚੀਜ਼ ਸੋਚਦੇ ਹਾਂ, ਐਕਟ ਕਰਦੇ ਹਾਂ, ਆਪਾਂ ਲਰਨ ਕਰਦੇ ਹਾਂ ਚੀਜ਼ਾਂ ਤੋਂ।
ਜੀ। ਹੂੰ
ਆਪਾਂ ਕੋਈ ਵੀ এনवायरमेंਟ ਹੁੰਦਾ ਉਹ ਤੋਂ ਲਰਨ ਕਰੀਦਾ।
ਬਿਲਕੁਲ ਠੀਕ ਹੈ। ਹੂੰ
ਇਸੇ ਤਰ੍ਹਾਂ ਸਾਇੰਟਿਸਟ ਨੇ ਇੱਕ ਚੀਜ਼ ਬਣਾਈ ਹੈ ਕਿ ਕੰਪਿਊਟਰ ਵੀ ਲਰਨ ਕਰਨ, ਕਿ ਜਿਹੜਾ ਵੀ ਡਾਟਾ ਆਪਣੇ এনवायरमेंਟ ਤੋਂ ਹੈ, ਕੰਪਿਊਟਰ ਉਹ ਤੋਂ ਲਰਨ ਕਰੇ।
ਹੂੰ ਹੂੰ
ਉਹਨੂੰ ਆਪਾਂ ਕਹਿੰਦੇ ਹਾਂ artificial neural network.
ਬਿਲਕੁਲ।
Artificial neural network ਮਤਲਬ ਅਸੀਂ ਉਹ ਵਾਲਾ ਦਿਮਾਗ ਜਿਹੜਾ ਹਿਊਮਨ ਬ੍ਰੇਨ ਸੀਗਾ, ਉਹਨੂੰ ਕੰਪਿਊਟਰ 'ਚ ਲਿਆਂਦਾ, ਜਿਹਨੂੰ ਆਪਾਂ ਕਹਿੰਦੇ ਹਾਂ ਨਿਊਰਲ ਨੈਟਵਰਕ, ਕਿ ਜਿਹੜਾ ਜਿਹੜਾ ਡਾਟਾ ਜਿੱਦਾਂ ਚੇਂਜ ਹੋ ਰਿਹਾ, ਉਹਦੇ ਅਕੋਰਡਿੰਗਲੀ ਹੀ ਕੰਪਿਊਟਰ ਬਿਹੇਵ ਕਰਨਾ ਸ਼ੁਰੂ ਕਰੇ।
ਹੂੰ ਠੀਕ ਹੈ। ਹੂੰ
ਤੇ ਆਰਟੀਫੀਸ਼ੀਅਲ ਮਤਲਬ ਬਨਾਵਟੀ, ਜਿਹੜਾ ਮੈਨ ਮੇਡ ਹੈ।
ਬਣਾਵਟੀ। ਹੂੰ
ਇੰਟੈਲੀਜੈਂਸ ਮਤਲਬ ਜਿਹੜੀ ਹਿਊਮਨ ਦੀ ਇੰਟੈਲੀਜੈਂਸ ਹੈ, ਜਿਸ ਤਰ੍ਹਾਂ ਹਿਊਮਨ ਬ੍ਰੇਨ ਕੰਮ ਕਰ ਰਿਹਾ, ਉਸੇ ਤਰ੍ਹਾਂ ਕੰਪਿਊਟਰ ਕੰਮ ਕਰਦਾ।
ਹੂੰ ਹੂੰ ਮਨੁੱਖੀ ਦਿਮਾਗ ਨੂੰ ਪੜ੍ਹ ਰਿਹਾ ਆਸਾਨ ਭਾਸ਼ਾ 'ਚ ਤੇ
ਮਨੁੱਖੀ ਦਿਮਾਗ ਨੂੰ ਪੜ੍ਹ ਵੀ ਰਿਹਾ ਤੇ ਉਹਦੀ ਤਰ੍ਹਾਂ ਕੰਮ ਕਰ ਰਿਹਾ।
ਮਨੁੱਖ ਦੀ ਉਹ ਥਾਂ ਵੀ ਲੈ ਲੇਗਾ? ਕਿਉਂਕਿ ਇਹ ਸਵਾਲ ਬਹੁਤ ਜਿਹੜਾ ਕਿ ਉਹ ਚੱਲਦਾ ਵੀ ਪਿਆ ਹੈ, ਇਹ ਸਾਲ ਪਹਿਲਾਂ ਵੀ ਬਹੁਤ ਪ੍ਰਚਲਿਤ ਸੀਗਾ, ਅੱਜ ਦੇ ਸਮੇਂ 'ਚ ਵੀ ਬਹੁਤ ਡਿਮਾਂਡ ਹੈ।
ਜੀ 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 ਜੀ
A I ਨੇ ਤੁਹਾਡੀ ਥਾਂ ਲੈ ਲੈਣੀ ਹੈ, ਲੇਬਰਸ ਖਤਮ, ਜਿੰਨੀਆਂ ਇੰਪਲੋਇਮੈਂਟਸ ਦੀਆਂ ਨੌਕਰੀਆਂ ਖਤਮ। ਇਸ ਚੀਜ਼ ਨੂੰ ਤੁਸੀਂ ਬਹੁਤ ਹੀ, ਮੈਂ ਚਾਹੁੰਦਾ ਕਿ ਵਿਸਤਾਰ 'ਚ ਸਮਝਾਓ ਕਿ ਜੋ ਲੋਕਾਂ 'ਚ ਇਹ ਮਿੱਥ ਹੈ, ਕਿਉਂਕਿ ਨਵੀਂ ਟੈਕਨੋਲੋਜੀ ਆਣੀ, ਉਹਨੂੰ ਸਿੱਖਣਾ ਕੋਈ ਮਾੜੀ ਗੱਲ ਨਹੀਂ ਹੈ, ਸਮੇਂ ਦੇ ਨਾਲ ਨਾਲ ਸਾਨੂੰ ਬਦਲਣਾ ਪੈਣਾ ਹੈ।
ਜੀ ਨਾ ਬਿਲਕੁਲ।
ਇਹਨੂੰ ਥੋੜਾ ਜਿਹਾ ਸਮਝਾਓ।
ਸਰ ਦੇਖੋ, ਤੁਸੀਂ ਆਪ ਹੀ ਪਹਿਲਾਂ ਹੀ ਕਹਿਤਾ ਕਿ ਮਿਥ ਹੈ, ਮਤਲਬ ਇਹ 'ਚ ਕੋਈ ਰਿਐਲਿਟੀ ਨਹੀਂ ਹੈ ਕਿ A I ਜਦੋਂ ਮਾਰਕੀਟ 'ਚ ਆ ਜਾਊਗਾ ਉਹ ਜੌਬ ਰਿਪਲੇਸ ਕਰੂਗਾ ਜਾਂ ਬੰਦੇ ਕੱਢੇ ਜਾਣਗੇ।
ਬਿਲਕੁਲ। ਹੂੰ ਹੂੰ
ਸਗੋਂ ਜਿਹੜਾ ਬੰਦਾ A I trained ਹੋ ਜਾਊਗਾ, ਜੇ ਉਹ ਬੰਦਾ ਕੰਮ ਕਰ ਰਿਹਾ ਦਸ ਦਿਨ 'ਚ ਇੱਕ ਕੰਮ, ਉਹ ਕੰਮ ਉਹ ਇੱਕ ਦਿਨ 'ਚ ਹੀ ਕਰ ਲੂਗਾ।
ਹੂੰ ਹੂੰ
ਸਕਿੱਲ ਜਿਹੜਾ ਅੱਜ ਦਾ ਵਰਡ ਹੈ, ਬੇਸਿਕਲੀ ਮਾਰਕੀਟ ਨੂੰ ਕੀ ਚਾਹੀਦਾ? ਸਕਿਲਡ ਵਰਕਰ ਚਾਹੀਦੇ।
ਸਕਿਲਡ ਵਰਕਰ ਚਾਹੀਦੇ।
ਤੇ ਜਿੰਨਾ ਤੁਸੀਂ ਸਿੱਖੀ ਜਾਓਗੇ ਚੀਜ਼ਾਂ, ਹੁਣ ਜਿਹੜੀ ਇਹ ਟੈਕਨੋਲੋਜੀ ਹੈ A I, ਜੇ ਤੁਸੀਂ ਇਹਨੂੰ ਸਿੱਖਣਾ ਸ਼ੁਰੂ ਕਰੋਗੇ ਡਰੇ ਬਿਨਾਂ, ਤੇ ਤੁਹਾਡੀ ਰਿਪਲੇਸਮੈਂਟ ਤਾਂ ਬਹੁਤ ਇੰਪੋਸੀਬਲ ਹੋ ਸਕਦੀ ਹੈ।
ਹੂੰ ਹੂੰ
ਲੋਕੀ ਡਰੇ ਹੋਏ ਹੈ ਕਿ ਜੀ ਸਾਡੀ ਜੌਬ ਨਾ ਲੈ ਲਵੇ।
ਹਾਂ,
ਜੇ ਤੁਸੀਂ ਡਰ ਕੇ ਜ਼ਿੰਦਗੀ ਗੁਜ਼ਾਰਨੀ ਇੱਕ ਅਲੱਗ ਚੀਜ਼ ਹੈ, ਜੇ ਤੁਸੀਂ ਸਿੱਖਣਾ, ਕਿਉਂਕਿ ਲਾਈਫ 'ਚ ਹਰ ਟਾਈਮ ਤੇ ਰਿਸਕ ਹੈ, ਹਰ ਟਾਈਮ ਤੇ ਅਪਸ ਐਂਡ ਡਾਊਨਸ ਹੈ, ਔਰ ਲਰਨਿੰਗ ਨੈਵਰ ਸਟਾਪਸ, ਜਿਹੜਾ ਆਪਣਾ ਸੀਟੀ ਦਾ ਮੋਟੋ ਵੀ ਹੈ ਕਿ ਕੀਪ ਔਨ ਲਰਨਿੰਗ।
ਬਿਲਕੁਲ ਠੀਕ ਹੈ। ਹੂੰ ਬਿਲਕੁਲ ਠੀਕ। ਹੂੰ ਬਿਲਕੁਲ ਠੀਕ। ਹੂੰ ਕੀਪ ਔਨ, ਬਿਲਕੁਲ ਠੀਕ ਹੈ।
ਤੇ ਜਦੋਂ ਤੱਕ ਤੁਸੀਂ ਨਵੀਂ ਚੀਜ਼ਾਂ ਮਾਰਕੀਟ 'ਚ ਆ ਰਹੀਆਂ ਉਹ ਨਹੀਂ ਸਿੱਖੋਗੇ ਤਾਂ ਤੁਹਾਨੂੰ ਡਰ ਹੀ ਰਹੂਗਾ।
ਡਰ ਹੀ ਰਹੇਗਾ, ਬਿਲਕੁਲ ਠੀਕ ਹੈ।
ਤੇ ਇਸ ਲਈ ਉਹ ਚੀਜ਼ਾਂ ਸਿੱਖੋ ਤਾਂ ਕਿ ਤੁਹਾਡਾ ਡਰ ਖਤਮ ਹੋਵੇ। A I ਤੁਹਾਡੇ ਫਾਇਦੇ ਲਈ ਹੈ, ਤੁਹਾਡਾ ਕੰਮ ਈਜ਼ੀ ਕਰਨ ਲਈ ਹੈ। ਜਿਹੜਾ ਕੰਮ ਮੈਂ ਅੱਗੇ ਵੀ ਦੱਸਿਆ ਤੁਸੀਂ ਦਸ ਦਿਨ 'ਚ ਕਰ ਰਹੇ ਸੀ, ਤੁਸੀਂ ਇੱਕ ਦੋ ਦਿਨ 'ਚ ਵਾਈਂਡ ਅਪ ਕਰ ਰਹੇ ਸਕਦੇ ਹੋ।
ਹੂੰ
ਸਟੂਡੈਂਟ ਦਾ ਇੰਟਰਸਟ ਹੈ ਇਸ ਟਾਈਮ ਤੇ ਬਹੁਤ ਪੀਕ ਤੇ ਚੱਲ ਰਿਹਾ A I ਨੂੰ ਲੈ ਕੇ।
ਹੂੰ
ਹੁਣ ਕਈ ਸਟੂਡੈਂਟ ਸੁਣ ਕੇ ਆ ਰਹੇ, ਕਈਆਂ ਨੂੰ ਅਸੀਂ ਕੌਂਸਲ ਕਰੀਦਾ ਕਿ what is A I, ਕਿੱਦਾਂ ਦੀ ਟੈਕਨੋਲੋਜੀ ਹੈ, ਕੀ ਕੀ ਚੀਜ਼ਾਂ ਅਸੀਂ ਸਿਖਾਵਾਂਗੇ।
ਹੂੰ
ਹੁਣ ਐਜ਼ ਅ ਸੀਟੀ ਗਰੁੱਪ ਅਸੀਂ ਹਰ ਚੀਜ਼ ਇਹਦੇ ਵਿੱਚ ਐਡ ਔਨ ਕਰਾਈ ਦੀ।
ਹੂੰ
ਇਹ ਸਾਰੇ ਮਿਲ ਕੇ ਪਰਪਸ ਕੀ ਹੈ ਸਾਰੀ ਚੀਜ਼ਾਂ ਲਿਆਉਣ ਦਾ ਕਿ ਬੱਚਿਆਂ ਨੂੰ ਹਰ ਤਰੀਕੇ ਨਾਲ ਪੜ੍ਹਾਇਆ ਜਾ ਸਕੇ। ਸਾਡੇ ਟੀਚਰ ਵੀ ਪੜ੍ਹਾਉਣ, ਇੰਡਸਟਰੀ ਤੋਂ ਲੋਕੀ ਆ ਕੇ ਵੀ ਪੜ੍ਹਾਉਣ, ਸਾਡੇ ਬੱਚੇ ਵੀ ਇੰਡਸਟਰੀ 'ਚ ਜਾਂਦੇ ਹੈ, ਇੰਡੀਆ ਤੇ ਅਬਰੋਡ ਹਰ ਚੀਜ਼ ਸਿੱਖਦੇ ਹੈ।
ਹੂੰ ਮਤਲਬ ਕਿ ਓਵਰਆਲ ਜੋ ਸਾਰੀਆਂ ਗੱਲਾਂ ਦਾ ਲੱਬ ਲਬਾਬ ਇਹ ਵੀ ਕਹਿੰਦਾ ਹੈ ਕਿ A I ਸਿੱਖਣਾ ਬਹੁਤ ਜ਼ਰੂਰੀ ਹੋ ਗਿਆ।
ਸਰ ਸਿਰਫ A I ਨਹੀਂ, ਹੁਣ ਹਰ ਕੋਈ ਬੱਚਾ A I ਵੀ ਨਹੀਂ ਕਰ ਸਕਦਾ। ਹੁਣ ਇਹਦੇ different different you can say vertical ਹੈਗੇ ਆ, ਜਿੱਦਾਂ Cybersecurity, ਹਾਂਜੀ, artificialintelligence, ਇਹ ਨੀਡ ਆਫ ਐਨ ਆਰ ਹੈ।
ਉਹ ਸਵਾਲ ਹੈ। ਹੂੰ ਮੈਂ ਉਹਦੇ ਤੇ ਵੀ ਆ ਰਿਹਾ ਸੀਗਾ, ਪਰ ਤੁਸੀਂ ਜ਼ਿਕਰ ਕਰਤਾ। ਹੂੰ ਹੂੰ
ਜੇ ਆਪਾਂ ਗੱਲ ਕਰੀਏ ਅੱਜ ਕੱਲ ਐਜੂਕੇਸ਼ਨ ਇੰਡਸਟਰੀ ਦੇ ਸਿਖਾ ਰਹੇ ਹਾਂ, ਤੁਸੀਂ ਚਾਹੇ ਹੈਲਥ ਕੇਅਰ ਦੀ ਗੱਲ ਕਰ ਲਓ, ਤੁਸੀਂ ਚਾਹੇ ਮਾਰਕੀਟਿੰਗ ਦੀ ਗੱਲ ਕਰ ਲਓ, ਤੁਸੀਂ ਚਾਹੇ ਇੰਡਸਟਰੀ ਦੀ ਗੱਲ ਕਰ ਲਓ, ਜਿਹਨੂੰ ਅੱਜ ਦੀ ਡੇਟ 'ਚ A I ਆਂਦਾ ਉਹ ਸਭ ਕੁਝ ਕਰ ਸਕਦਾ
ਹੂੰ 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 ਬਹੁਤ ਜ਼ਿਆਦਾ ਜ਼ਰੂਰੀ ਜਾਣਨ ਵਾਲਾ ਟੌਪਿਕ Cybersecurity ਵੀ।
ਜੀ।
ਜੇ ਤੁਸੀਂ ਬੱਚਿਆਂ ਨੂੰ ਸ਼ੁਰੂ ਤੋਂ ਇਸ ਚੀਜ਼ ਨੂੰ ਪੜ੍ਹਾਓਗੇ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਕਿ ਉਹ ਇਸ ਚੀਜ਼ ਨਾਲ ਘਿਰਿਆ ਹੋਏਗਾ, ਤੇ ਤੁਹਾਡੀ ਇੱਕ ਮਜਬੂਰੀ ਮੈਨੂੰ ਲੱਗਦਾ ਬਣ ਜਾਏਗਾ ਕਿ ਇਸ ਚੀਜ਼ਾਂ ਬਾਰੇ ਸਮਝਣਾ ਤੇ ਖਾਸ ਤੌਰ ਤੇ ਤੁਹਾਨੂੰ ਉਹਦੇ ਬਾਰੇ ਜਾਣਨਾ।
ਜੀ
ਇਹਨੂੰ ਕਿਵੇਂ ਵੇਖਦੇ ਹੋ ਸਾਰੀਆਂ ਚੀਜ਼ਾਂ?
ਸਰ ਦੇਖੋ, ਜਿਹੜੀ ਸੇ ਮੈਂ ਵਰਲਡ ਪੋਪੂਲੇਸ਼ਨ ਦੀ ਗੱਲ ਕਰਾਂ, ਅਰਾਊਂਡ ਅੱਠ ਬਿਲੀਅਨ ਪੋਪੂਲੇਸ਼ਨ ਹੈ, ਤੇ ਜਿਹੜੀ ਡਿਵਾਈਸ ਪੋਪੂਲੇਸ਼ਨ ਹੈ, ਡਿਵਾਈਸ ਪੋਪੂਲੇਸ਼ਨ ਮਤਲਬ ਲੈਟਸ ਸੇ ਮੇਰੇ ਕੋਲ ਸਮਾਰਟ ਵਾਚ ਹੈ, ਮੇਰੇ ਕੋਲ ਮੋਬਾਈਲ ਫੋਨ ਹੈ, ਇੱਕ ਲੈਪਟਾਪ ਹੈ।
ਜੀ। ਉਹ ਕਿਸੇ ਨਾ ਕਿਸੇ ਗੈਜਟ ਨਾਲ ਜੁੜਿਆ ਜੀ।
ਲੈਟਸ ਸੇ ਮੈਂ ਇਕੱਲਾ ਬੰਦਾ, ਮੇਰੇ ਕੋਲ ਤਿੰਨ ਚਾਰ ਗੈਜਟਸ ਹੈਗੇ ਆ।
ਜੀ
ਤੇ ਡਿਵਾਈਸ ਪੋਪੂਲੇਸ਼ਨ ਜਿਹੜੀ ਪੰਜਾਹ ਸੱਠ ਬਿਲੀਅਨ ਹੈ, ਜਿਹੜੀ ਮਲਟੀਫੋਲਡ ਹੈ ਹਿਊਮਨ ਪੋਪੂਲੇਸ਼ਨ ਤੋਂ।
ਕਿ
ਈਵਨ ਹਰ ਯੂਥ ਇੰਸਟਾਗ੍ਰਾਮ ਤੇ ਬੈਠਾ ਹੈ, ਫੇਸਬੁੱਕ ਤੇ ਬੈਠਾ ਹੈ, ਪ੍ਰੋਫੈਸ਼ਨਲ ਲਿੰਕਡਇਨ ਤੇ ਬੈਠੇ ਹੈ।
ਬਿਲਕੁਲ ਠੀਕ ਹੈ।
ਤੇ ਸਾਈਬਰ ਜਿਹੜਾ ਵਰਡ ਹੈ, cyber security, cyber means internet, security.
ਹੂੰ ਬਿਲਕੁਲ ਠੀਕ।
ਹੁਣ ਸਾਰਾ ਕੋਈ ਇੰਟਰਨੈਟ ਤੇ ਹੈ। ਸਾਡਾ ਬੈਂਕ, ਮੈਂ ਅੱਜ ਤੱਕ ਬੈਂਕ ਬਹੁਤ ਰੇਅਰ ਜਾਂਦਾ ਹੁਣ, ਆਪਾਂ ਸਾਰੇ ਰੇਅਰ ਜਾਂਦੇ ਹਾਂ।
ਬਿਲਕੁਲ ਠੀਕ। ਹੂੰ
ਸਾਰੀ ਟ੍ਰਾਂਜੈਕਸ਼ਨ ਜਿਹੜੀ ਹੈ ਐਪਸ ਤੋਂ ਹੁੰਦੀ ਹੈ। Each each and everything is on on internet, ਤੇ ਉਹਦੀ ਸਿਕਿਉਰਿਟੀ ਵੀ ਹੋਣੀ ਜ਼ਰੂਰੀ ਹੈ।
ਸਾਰਾ ਕੁਝ ਇੱਥੇ ਹੈ। ਹੂੰ ਬਿਲਕੁਲ ਠੀਕ ਹੈ।
ਜੇ ਅਸੀਂ ਉਹਨੂੰ ਸਿਕਿਉਰ ਨਹੀਂ ਕਰਾਂਗੇ, ਜੇ ਘਰ ਖੁੱਲਾ ਛੱਡ ਕੇ ਚਲੇ ਜਾਵਾਂਗੇ, ਤਾਂ ਫਿਰ ਇਹ ਨਹੀਂ ਕਹਿ ਸਕਦੇ ਕਿ ਜੀ ਚੋਰੀ ਹੋ ਗਈ।
ਬਿਲਕੁਲ ਠੀਕ। ਹੂੰ
ਤੇ ਸਿਮਿਲਰਲੀ ਜੇ ਆਪਣਾ ਡਾਟਾ ਸਾਰਾ ਇੰਟਰਨੈਟ ਤੇ ਪਿਆ, ਉਹਨੂੰ ਸਿਕਿਉਰ ਕਰਨਾ ਵੀ ਜ਼ਰੂਰੀ ਹੈ।
ਹੂੰ ਬਿਲਕੁਲ ਠੀਕ।
ਸੀਟੀ ਗਰੁੱਪ 'ਚ ਸਾਡੇ ਕੋਲ ਕੋਰਸਿਸ ਚੱਲਦੇ ਆ Cybersecurity ਦੇ ਉੱਤੇ, ਜਿੱਥੇ ਆਪਾਂ ethical hacking, penetration testing, bug bounty, digital forensic, ਇਹ ਸਾਰੀਆਂ ਚੀਜ਼ਾਂ ਬੱਚਿਆਂ ਨੂੰ ਪ੍ਰੈਕਟੀਕਲੀ ਸਿਖਾਈ।
ਹੂੰ ਹੂੰ ਹੂੰ
ਤੇ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਨ ਲਈ ਬਾਹਰੋਂ ਵੀ ਇੰਡਸਟਰੀ ਤੋਂ ਲੋਕ ਆ ਕੇ ਬੱਚਿਆਂ ਨੂੰ ਪ੍ਰੈਕਟੀਕਲ ਟ੍ਰੇਨਿੰਗ ਦਿੰਦੇ ਆ।
ਠੀਕ ਹੈ, ਠੀਕ ਹੈ।
ਸਾਡੇ ਬੱਚੇ ਵੀ ਬਾਉਂਟੀਜ਼ ਜਿੱਤਦੇ ਆ। ਬਾਉਂਟੀ ਕੀ ਹੁੰਦਾ?
ਹੂੰ
ਜਿੱਦਾਂ ਕੋਈ ਵੈਬਸਾਈਟ 'ਚ ਕਿਤੇ ਅਟੈਕ ਹੋ ਸਕਦਾ ਹੈ, ਜਿੱਦਾਂ ਹੁਣ ਰੀਸੈਂਟਲੀ ਤੁਸੀਂ ਸੁਣਿਆ ਹੋਊਗਾ, ਹੁਣ ਪਾਕਿਸਤਾਨ ਨੇ ਸਾਈਬਰ ਅਟੈਕ ਕਰ ਦੇਣਾ, ਤੇ ਉਹ ਉਹ ਹੈ ਕੀ ਚੀਜ਼ ਕਿ ਤੁਹਾਡਾ ਡਾਟਾ ਸਾਰਾ ਹੈਕ ਕਰ ਲੈਣਾ।
ਬਹੁਤ ਸਾਰੀਆਂ ਗੱਲਾਂ ਆਈਆਂ, ਪਾਕਿਸਤਾਨ ਨੇ ਸਾਈਬਰ ਅਟੈਕ ਕਰਤਾ, ਹੈਕਿੰਗ ਕਰ ਲਿਆ ਜਾਂ ਜੋ ਚੀਜ਼ਾਂ। ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਤੁਸੀਂ ਇੱਕ ਫਾਈਲ ਨੂੰ ਓਪਨ ਕਰਨਾ, ਤੁਹਾਨੂੰ ਕੋਈ ਫਾਈਲ ਆਈ, ਉਹਨੂੰ ਕਲਿੱਕ ਕੀਤਾ ਤੁਸੀਂ, ਤੁਹਾਡਾ ਸਾਰਾ ਡਾਟਾ ਜਾਂ ਤਾਂ ਲੌਕ ਹੋ ਗਿਆ ਜਾਂ ਤੁਹਾਡਾ ਸਾਰਾ ਡਾਟਾ ਜਿਹੜਾ ਕਿਸੇ ਹੋਰ ਥਰਡ ਪਾਰਟੀ ਕੋਲ ਚਲਾ ਗਿਆ।
ਠੀਕ ਹੈ। ਹੂੰ ਮਤਲਬ ਕਿ ਇਹ ਸਾਰੀਆਂ ਚੀਜ਼ਾਂ ਨੂੰ ਸਮਝਾਉਣ ਵਾਸਤੇ ਸਿਟੀ ਗਰੁੱਪ ਜਿਹੜਾ ਹੈ ਕਿ ਉਹ ਤਤਪਰ ਹੈ।
ਸਰ, ਅਸੀਂ ਹਰ ਤਰ੍ਹਾਂ ਨਾਲ ਜੀ ਬੱਚਿਆਂ ਨੂੰ, ਸਾਡਾ ਕੰਮ ਬੱਚਿਆਂ ਨੂੰ ਇੱਕ ਸਕਿਲਡ ਵਰਕਰ ਬਣਾਉਣਾ, ਇੱਕ ਬੁਕਿਸ਼ ਨੌਲੇਜ ਨਹੀਂ ਦੇਣਾ ਕਿ ਬੱਚਿਆਂ ਨੂੰ ਡਿਗਰੀ ਦੇ ਦਿੱਤੀ, ਰਾਈਟ?
ਹੂੰ ਹੂੰ ਬਿਲਕੁਲ ਠੀਕ, ਬਿਲਕੁਲ ਠੀਕ। ਹੂੰ ਬਿਲਕੁਲ ਠੀਕ,
ਸਾਡਾ ਕੰਮ ਉਹਨਾਂ ਨੂੰ ਪ੍ਰੈਕਟੀਕਲ ਚੀਜ਼ਾਂ ਕਰਾਉਣਾ with the help of industry, with the help of online academies, offline academies.
ਬਿਲਕੁਲ ਠੀਕ ਹੈ। ਮੇਰਾ ਅ, ਅਖੀਰਲਾ ਸਵਾਲ ਹੈ ਕਿ ਜੇਕਰ ਕੋਈ ਬੱਚਾ A I ਦੇ ਬਾਰੇ ਸਿੱਖਣਾ ਚਾਹੁੰਦਾ ਹੈ, ਇਸ ਕੋਰਸਿਸ ਨੂੰ ਅਡਾਪਟ ਕਰਨਾ ਚਾਹੁੰਦਾ ਹੈ, Cybersecurity ਨੂੰ, ਕਿਵੇਂ ਤੁਹਾਡੇ ਤੱਕ ਅਪਰੋਚ ਕਰੇ ਤੇ ਸਿਟੀ ਗਰੁੱਪ ਦੇ ਵਿੱਚ ਕਿਹੋ ਕਿਹੋ ਜਿਹੀਆਂ ਫੈਸਿਲਿਟੀਆਂ ਨੇ, ਪਲੀਜ਼ ਐਲੈਬੋਰੇਟ ਕਰੋ।
ਸਰ ਦੇਖੋ, ਸੀਟੀ ਗਰੁੱਪ ਇੱਕ ਬਹੁਤ ਵੱਡਾ ਗਰੁੱਪ ਹੈ। C T University, C T Group of Institution North Campus, C T Group of Institution Shahpur campus, South campus ਜਿਹਨੂੰ ਆਪਾਂ ਕਹਿੰਦੇ ਆ।
ਜੀ।
ਬੱਚਾ ਕਿਤੇ ਵੀ ਆ ਕੇ ਅਪਰੋਚ ਕਰ ਸਕਦਾ ਹੈ। ਇਹ ਸਾਰੇ ਐਮਰਜਿੰਗ ਕੋਰਸਿਸ ਆਪਾਂ ਹਰ ਜਗ੍ਹਾ ਅਵੇਲੇਬਲ ਰੱਖੇ ਹੈ। ਬੱਚਾ ਬਸ ਆਵੇ, ਸਾਨੂੰ ਆਪਣੀ ਰਿਕੁਆਇਰਮੈਂਟ ਦੱਸੇ, ਅਸੀਂ ਬੱਚੇ ਨੂੰ ਅਸੈਸ ਕਰੀਦਾ, ਬੱਚੇ ਨੂੰ ਦੇਖੀਦਾ ਕਿ ਬੱਚੇ ਦਾ ਕਿਹੜੇ ਚ ਇੰਟਰਸਟ ਹੈ, ਕਿਉਂਕਿ ਜਦੋਂ ਬੱਚੇ ਨੂੰ ਇੰਟਰਸਟ ਦੇ ਅਕੋਰਡਿੰਗਲੀ ਆਪਾਂ ਚੂਜ਼ ਕਰਾਂਗੇ ਤੇ ਬੱਚਾ ਐਕਸੈਲ ਕਰੂਗਾ ਲਾਈਫ 'ਚ।
ਬਿਲਕੁਲ ਬਿਲਕੁਲ ਠੀਕ, ਬਿਲਕੁਲ ਠੀਕ,
ਤੇ ਅਸੀਂ ਇੱਕ ਹੋਰ ਮੈਂ ਐਡ ਔਨ ਕਰੂੰਗਾ ਚੀਜ਼ ਕਿ it is not one day's job ਕਿ ਆਪਾਂ ਬੱਚੇ ਨੂੰ ਇੱਕ ਮਹੀਨੇ 'ਚ ਜਾਂ ਦੋ ਮਹੀਨੇ 'ਚ ਐਕਸਪਰਟ ਬਣਾ ਸਕਦੇ ਹਾਂ।
ਬਿਲਕੁਲ ਠੀਕ। ਹਾਂ ਹੂੰ ਬਿਲਕੁਲ ਠੀਕ ਹੈ।
It take years, so it takes years.
ਬਿਲਕੁਲ ਠੀਕ, ਬਿਲਕੁਲ ਠੀਕ,
ਉਸ ਲਈ ਆਪਾਂ ਬੱਚੇ ਨੂੰ not only technically, ਅਸੀਂ ਉਹਨੂੰ ਸੌਫਟ ਸਕਿੱਲ 'ਚ ਵੀ ਟ੍ਰੇਨ ਕਰੀਦਾ ਕਿ ਬੱਚੇ ਨੂੰ ਕੌਨਫੀਡੈਂਸ ਵੀ ਹੋਵੇ, ਬੱਚੇ ਨੂੰ ਗਰੁੱਪ ਡਿਸਕਸ਼ਨ ਵੀ ਕਰਨੀ ਆਉਂਦੀ ਹੋਵੇ, ਬੱਚੇ ਨੂੰ ਇੰਟਰਵਿਊਜ਼ ਵੀ ਕਰਾਈ ਦੀਆਂ ਮੌਕ ਫਸਟ ਡੇ ਤੋਂ, ਫਸਟ ਡੇ ਤੋਂ।
ਬਿਲਕੁਲ ਠੀਕ ਹੈ। ਜੀ। ਹਰੇਕ ਮੋੜ ਤੇ ਤਿਆਰ ਹੋਵੇ ਬੱਚਾ, ਹਰੇਕ ਮੋੜ ਤੇ ਤਿਆਰ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਵਿਸਤਾਰ ਦੇ ਵਿੱਚ ਤੁਸੀਂ ਜਾਣਕਾਰੀ ਦਿੱਤੀ ਹੈ।
Thank you so much sir, thank you, thank you, thank you so much.
ਉਮੀਦ ਕਰਾਂਗੇ ਜੋ ਡਾਕਟਰ ਅਨੁਰਾਗ ਸ਼ਰਮਾ ਹੋਰਾਂ ਨੇ ਵਿਸਤਾਰ 'ਚ ਜਾਣਕਾਰੀ ਦਿੱਤੀ, artificialintelligence, cybersecurity ਕਿੰਨਾ ਕੁ ਜ਼ਰੂਰੀ ਹੈ ਇਸ ਨੂੰ ਪੜ੍ਹਨਾ ਤੇ ਖਾਸ ਤੌਰ ਤੇ ਇਹਦੇ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਤੇ ਇੱਕ ਹੋਰ ਗੱਲ ਆਖੀ ਹੈ ਕਿ ਸਿਟੀ ਗਰੁੱਪ ਦੇ ਵਿੱਚ ਜਿਸ ਤਰੀਕੇ ਦੇ ਨਾਲ A I ਯਾਨੀ ਕਿ artificialintelligence ਨੂੰ ਅਡਾਪਟ ਕਰ ਚੁੱਕਿਆ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੋਰ ਚੈਲੰਜਸ ਰਹਿ ਸਕਦੇ ਨੇ, ਤੇ ਇੱਕ ਸਭ ਤੋਂ ਜ਼ਰੂਰੀ ਸਵਾਲ ਜਿਹੜਾ ਡਾਕਟਰ ਸ਼ਰਮਾ ਹੋਰਾਂ ਨੇ ਜਵਾਬ ਦਿੱਤਾ ਹੈ ਕਿ A I ਤੁਹਾਡੀਆਂ ਨੌਕਰੀਆਂ ਨਹੀਂ ਖਾਏਗਾ ਜੇਕਰ ਤੁਸੀਂ A I ਨੂੰ ਜਿਹੜਾ ਸਮਝੋਗੇ, ਕਿਉਂਕਿ A I ਨੂੰ ਜਿਹੜਾ ਹੈ ਕਿ ਉਹ ਕਮਾਂਡ ਤੁਸੀਂ ਵੀ ਕਰ ਸਕਦੇ ਹੋ। ਸਿਰਫ ਤੇ ਸਿਰਫ ਇੱਕ ਉਸ ਦੀ ਸ਼ਰਤ ਹੈ ਕਿ ਉਹਨੂੰ ਸਿੱਖੋ, ਪੜ੍ਹੋ ਤੇ ਉਹਨੂੰ ਸਮਝੋ, ਜੋ ਕਿ ਤੁਹਾਡਾ ਸਾਥ ਦੇਵੇਗਾ ਤੇ ਜ਼ਿੰਦਗੀ ਦੇ ਵਿੱਚ ਤੁਸੀਂ ਕਿਸੇ ਵੀ ਮੁਕਾਮ ਤੇ ਜਿਹੜਾ ਕਿ ਉਹ ਪਹੁੰਚ ਸਕਦੇ ਹੋ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਾਮਿਸ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।